ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਬਾਬਾ ਸ਼੍ਰੀ ਚੰਦ ਵਿਖੇ ਅਚਾਨਕ ਲੱਗੀ ਅੱਗ, ਵੱਡੇ ਨੁਕਸਾਨ ਤੋਂ ਹੋਇਆ ਬਚਾਅ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ, ਅੱਗ ਤੇ ਪਾਇਆ ਕਾਬੂ, ਵੱਡਾ ਹਾਦਸਾ ਹੋਣੋਂ ਟਲਿਆ। ਤਸਵੀਰਾਂ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ 10 ਡੋਗਰਾ ਮਾਰਗ ਸਥਿਤ ਬਾਬਾ ਸ਼੍ਰੀ ਚੰਦ ਚੈਰੀਟੇਬਲ ਟਰਸਟ ਦੇ ਗੁਰਦੁਆਰਾ ਬਾਬਾ ਸ਼੍ਰੀ ਚੰਦ ਦੀਆਂ ਹਨ, ਜਿੱਥੇ ਅਚਾਨਕ ਅੱਗ ਲੱਗਣ ਨਾਲ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ, ਮੈਟ ਅਤੇ ਗੱਦੇ ਅੱਗ ਨਾਲ ਨੁਕਸਾਨੇ ਗਏ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਡੇਰਾ ਬਾਬਾ ਨਾਨਕ ਪੁਲਿਸ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਪਹੁੰਚ ਗਈਆਂ, ਜਿਨ੍ਹਾਂ ਨੇ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ ਅਤੇ ਇਸ ਦੇ ਨਾਲ ਵੱਡਾ ਹਾਦਸਾ ਹੋਣੋਂ ਬਚ ਗਿਆ।
ਅਸੀਂ ਰੱਤੜ ਛੱਤਰ ਤੋਂ ਆਏ ਹਾਂ ਜੀ।
ਹਾਂਜੀ।
ਤੇ ਸਾਡੀ ਬੇਟੀ ਦਾ ਆਨੰਦ ਕਾਰਜ ਸੀਗਾ ਤੇ ਅਸੀਂ ਬਾਹਰ ਖੜੇ ਹਾਂ ਤੇ ਇੱਧਰ ਵਿਆਹ ਦੇ ਖਾਣ ਪੀਣ ਦੀ ਸਾਰੀਆਂ ਤਿਆਰੀਆਂ ਬਾਬਾ ਜੀ ਕਰਨ ਰਹੇ ਹਨ ਤੇ ਗੁਰਦੁਆਰਾ ਸਾਹਿਬ ਅੰਦਰ ਹੀ ਕੋਈ ਨਹੀਂ ਵੜਿਆ ਜੀ।
ਅਚਾਨਕ ਹੀ ਉੱਥੇ
ਅੱਛਾ ਜੀ।
ਗੁਰਦੁਆਰਾ ਸਾਹਿਬ ਤੋਂ ਬਾਹਰ ਹੀ ਆ ਸਾਰੇ, ਉੱਤੋਂ ਧੂੰਆਂ ਨਿਕਲਦਾ ਦੇਖਿਆ ਸੀ ਤੇ ਜਦੋਂ ਧੂੰਆਂ ਨਿਕਲਦਾ ਦੇਖਿਆ, ਫਿਰ ਅਸੀਂ ਉਹ ਭੱਜੇ ਅੰਦਰ ਨੂੰ ਆਏ ਹਾਂ ਤੇ ਅੰਦਰ ਸਾਰਾ ਧੂੰਆਂ ਹੀ ਕਾਲਾ ਪੈ ਗਿਆ ਸੀ, ਕੋਈ ਦਿਖਦਾ ਦਿਖਾਈ ਦਿੰਦਾ।
ਪਾਣੀ ਪੂਣੀ ਮਾਰਿਆ।
ਅੱਛਾ।
ਬਾਕੀ ਬਾਬਾ ਜੀ ਤੁਹਾਨੂੰ ਦੱਸਣੇ ਵੀ ਲੱਗੇ ਹਨ।
ਅੰਦਰ ਮਹਾਰਾਜ ਦਾ ਪ੍ਰਕਾਸ਼ ਵੀ ਹੈਗਾ ਸੀ?
ਮਹਾਰਾਜ ਦਾ ਅੰਦਰ ਪ੍ਰਕਾਸ਼ ਸੀਗਾ।
ਮਹਾਰਾਜ ਪ੍ਰਕਾਸ਼ ਸੀ ਅੰਦਰ ਹੈ ਹੀ ਉੱਥੇ ਸਭ ਫੇਰੇ ਉੱਥੇ ਹੁੰਦੇ ਬਾਹਰ ਪ੍ਰਕਾਸ਼।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕਿਰਪਾ ਮਹਾਰਾਜ ਦੀ ਕਿਰਪਾ ਹੈ।
ਮਹਾਰਾਜ ਸੁਰੱਖਿਅਤ ਨੇ ਮਹਾਰਾਜ, ਕੋਈ ਗੱਲ ਨਹੀਂ ਮਹਾਰਾਜ।
ਅਸੀਂ ਤਾਂ ਮਹਾਰਾਜ ਲੈ ਚਲੇ ਸੀ ਚੁੱਕ ਕੇ ਕੋਠੇ ਤੇ।
ਹਾਂਜੀ, ਤੇ ਮਹਾਰਾਜ ਜੀ ਅਸੀਂ ਕੋਸ਼ਿਸ਼ ਕਰਨੇ ਆ ਵੀ ਮਹਾਰਾਜ ਜੀ ਪ੍ਰਕਾਸ਼ ਜਿਹੜਾ ਇਹ ਲੈ ਜਾਈਏ ਇੱਥੋਂ, ਮਹਾਰਾਜ ਸਰੂਪ ਸਾਹਿਬ ਕੱਢ ਲਈਏ ਤੇ ਉਹ ਅੱਗ ਉਹਨੇ ਚਿਰ ਨੂੰ ਬੁਝਾ ਲਈ ਅਸੀਂ।
ਲੈ ਜਾਈਏ। ਉਹਨੇ ਚਿਰ ਮਹਾਰਾਜ ਕਿਰਪਾ ਤੁਸੀਂ ਆ ਗਏ ਕੋਈ ਜਾਂ
ਹਾਂ, ਤੇ ਅੱਗ ਬੁਝ ਗਈ ਫਿਰ।
ਫਾਇਰ ਬ੍ਰਿਗੇਡ ਵਾਲੇ ਆ ਗਏ।
ਫਾਇਰ ਬ੍ਰਿਗੇਡ ਵਾਲੇ ਪਹੁੰਚ ਗਏ, ਪੁਲਿਸ ਵਾਲੇ ਪਹੁੰਚ ਗਏ ਫਿਰ।
ਪ੍ਰੈਸ।
जी, डेरा बाबा नानक के अंदर गुरुद्वारे में आग लगी थी। हमने करतारपुर कॉरिडोर से आए, एलपीआई से आए हैं, तो हमको सूचना मिलते ही हम मौके पर पहुंच गए और ये आग को बुझा दिया है।
ਕਿੰਨਾ ਕੁ ਨੁਕਸਾਨ ਹੋਇਆ ਜੀ?
ये शीशे से जो भी अंदर की शॉर्ट सर्किट से आग लगी है और ये अंदरूनी कोई शॉर्ट सर्किट के कारण है। ये गद्दे गादे के अंदर होने के बाद ये आग सुलगने के बाद आग लगी है। इनको हमने आग के बाद में तीन कर्मचारियों ने आग को ऊपर काबू पा लिया गया है।
ਇਹ ਕਿਸ ਘਟਨਾ ਕਰਕੇ ਅੱਗ ਲੱਗੀ, ਪਤਾ ਲੱਗਾ ਕੁਝ?
शॉर्ट सर्किट की वजह से।
ਅੱਛਾ, ਸ਼ਾਰਟ ਸਰਕਟ ਕਰਕੇ।
हाँ, शॉर्ट सर्किट के कारण आग लगी।
ਪਤਾ ਲੱਗਾ ਸੀ ਕਿ ਬਾਬਾ ਸ਼੍ਰੀ ਚੰਦ ਮੰਦਰ ਚੈਰੀਟੇਬਲ ਨੀਅਰ 10 ਡੋਗਰਾ ਅਚਾਨਕ ਅੱਗ ਲੱਗੀ ਆ। ਮੌਕੇ ਤੇ ਪਹੁੰਚੇ ਆ ਤੇ ਪਤਾ ਲੱਗਾ ਕਿ ਏਸੀ ਸ਼ਾਰਟ ਹੋਇਆ, ਏਸੀ ਦੀਆਂ ਤਾਰਾਂ ਜਿਹੜੀਆਂ ਸ਼ਾਰਟ ਹੋ ਗਈਆਂ, ਜਿਸ ਕਰਕੇ ਉਹ ਜਿਹੜੀ ਅੱਗ ਜਿਹੜੀ ਭੜਕ ਪਈ। ਫਾਇਰ ਬ੍ਰਿਗੇਡ ਆ ਗਿਆ ਵਾ ਤੇ ਕਾਬੂ ਕਰ ਲਿਆ।
ਹੋਰ ਕੋਈ ਨੁਕਸਾਨ ਕਿੰਨਾ ਕੁ ਹੋਇਆ?
ਅੱਗ ਤੇ ਨੁਕਸਾਨ ਬਚਾਅ ਹੋ ਗਿਆ, ਥੋੜੇ ਗੱਦੇ ਸੜੇ ਆ, ਠੀਕ ਹੈ ਜੀ। ਏਸੀ ਦਾ ਨੁਕਸਾਨ ਆ, ਏਸੀ ਵਿੱਚੋਂ ਜਿਹੜੀਆਂ ਉਹ ਤਾਰਾਂ ਸ਼ਾਰਟ ਹੋਈਆਂ ਨੇ, ਏਸੀ ਦਾ ਨੁਕਸਾਨ ਆਇਆ ਤੇ ਜਿਹੜੇ ਗੱਦੇ ਸੜੇ।
ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਹੈਗਾ ਸੀ?
ਉਹ ਬਿਲਕੁਲ ਸੁਰੱਖਿਅਤ ਆ, ਉਹ ਆਪਾਂ ਸੇਵ ਕਰ ਲਿਆ ਵਾ।
ਉੱਥੇ ਗ੍ਰੰਥੀ ਸਿੰਘ ਜਿਹੜਾ ਹੈਗਾ, ਉਹ ਕਹਿੰਦੇ ਵੀ ਉਹਨੂੰ ਕਦਾਵੇ ਆਪਣੇ ਦਿਲ ਤੇ ਲੈ ਬੈਠਿਆ ਵਾ, ਕੋਈ ਗੱਲਬਾਤ ਇਹੋ ਜਿਹੀ ਹੈਗੀ ਕੋਈ?
ਹਾਂਜੀ, ਬੰਦਾ ਘਬਰਾ ਜਾਂਦਾ ਨਾ, ਬਿਲਕੁਲ ਠੀਕ ਆ, ਆਪਾਂ ਕੋਈ ਗੱਲ ਨਹੀਂ, ਲੱਗੇ ਇਹਨਾਂ ਦੇ, ਬਿਲਕੁਲ ਠੀਕ ਹੈ।